ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਜੀ, ਜਿਹੜੇ ਆਪਾਂ rotavator ਤਿਆਰ ਕਰ ਰਹੇ ਹਾਂ 7 ਫੁੱਟ ਸ਼ਕਤੀਮਾਨ ਦੇ, ਸੈਕੰਡ ਹੈਂਡ rotavator ਆ, ਫੁੱਲ ਤਿਆਰ ਕਰਕੇ ਦੇਵਾਂਗੇ, ਪੇਂਟ ਕਰਕੇ ਦੇਵਾਂਗੇ। ਉਹ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਵਾਂਗੇ, ਇਦਾਂ ਹੀ ਬਣੇ ਰਹੋ। ਤੇ ਇੱਕ ਬਾਈ ਆਪਣੇ ਕੋਲ ਸ਼ਕਤੀਮਾਨ ਦਾ ਹੋਰ rotavator ਆਇਆ, ਉਹਨੂੰ ਵਿਰਾਟ rotavator ਕਹਿੰਦੇ ਆ, ਉਹ ਤੁਹਾਨੂੰ ਅੱਜ ਦਿਖਾਵਾਂਗੇ। ਤੇ ਜੇ ਉਹਦੇ weight ਦੀ ਗੱਲ ਕਰੀਏ, ਆਮ rotavator 5 ਕੁਆਂਟਲ ਜਾਂ 540 ਜਾਂ 560 ਹੁੰਦਾ, ਜੇ ਉਹਦੀ weight ਦੀ ਗੱਲ ਕਰੀਏ ਤਾਂ ਉਹ 9 ਕੁਆਂਟਲ ਦੇ ਕਰੀਬ ਚਲੇ ਜਾਂਦਾ, ਇੰਨਾ ਹੈਵੀ rotavator ਆ। ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ।
ਓਏ।
ਹੈਲੋ।
ਆਲੂ ਲੈ ਲਓ, ਗੋਭੀ ਲੈ ਲਓ।
ਨੰਨਿਆ। ਤੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਤੇ ਬਾਈ ਸਬਸਿਡੀ ਵੀ ਆਈ ਆ, ਸਵੈਮ 'ਚ ਵੀ ਆਈ ਆ ਤੇ ਹੋਰ ਉਹਦੇ ਵਿੱਚ ਵੀ ਆਈ ਆ। ਉਹ ਤੁਹਾਨੂੰ ਦੱਸਾਂਗੇ ਆਪਾਂ ਵੀ ਕਿਹੜੇ ਕਿਹੜੇ ਇੰਪਲੀਮੈਂਟ ਤੇ ਆਈ ਆ। ਵੀਡੀਓ ਆਪਣੇ ਕੋਲ ਆ ਜਾਣੀ ਹੈ ਡਿਟੇਲ ਸਾਰੀ, ਤੇ ਅਗਲੀ ਵੀਡੀਓ ਆਪਾਂ ਉਹਦੇ ਉੱਤੇ ਪਾਵਾਂਗੇ ਫੁੱਲ ਡਿਟੇਲ ਦੇ ਵਿੱਚ। ਫੁੱਲ ਡਿਟੇਲ 'ਚ ਅਗਲੀ ਵੀਡੀਓ ਆਪਾਂ ਉਹਦੇ ਤੇ ਪਾਵਾਂਗੇ। ਇਸ ਕਰਕੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ, ਪੂਰੀ ਵਧੀਆ ਜਾਣਕਾਰੀ ਆਪਾਂ ਪੂਰੀ ਡਿਟੇਲ 'ਚ ਦਵਾਂਗੇ। ਬਣੇ ਰਹੋ ਵੀਡੀਓ 'ਚ। ਲਓ ਜੀ, ਕਾਫੀ ਹੱਦ ਤੱਕ ਜਿਹੜਾ ਆਪਣੇ ਮਸ਼ੀਨਾਂ ਦਾ ਕੰਮ ਕੰਪਲੀਟ ਹੋ ਗਿਆ, ਰੂਟਾਵੇਟਰਾਂ ਦਾ। ਜਿਹੜਾ ਰੰਗ ਰੁੰਗ ਦਾ ਰਹਿੰਦਾ ਸੀ, ਆਹ ਤਾਂ ਪੂਰਾ ਰੰਗ ਹੋ ਗਿਆ ਵੀਰੇ। ਤੇ ਇਹਦਾ ਰੰਗ ਹੋ ਗਿਆ ਜੀ ਸਾਰਾ। ਕਿਸੇ ਨੇ ਵੀ ਲੈਣਾ ਹੋਇਆ ਬਾਈ ਦੱਸਿਓ। 7 ਫੁੱਟਾ rotavator ਆ, ਬਲੇਡ ਨਵੇਂ ਨੇ, ਕੰਮ ਬਿਲਕੁਲ ਓਕੇ ਆ ਜੀ। ਜੇ ਇਹਦੀ ਮਾਡਲ ਦੀ ਗੱਲ ਕਰੀਏ ਬਾਈ ਜੀ, 2018 ਮਾਡਲ rotavator ਹੈ ਜੀ ਇਹ। 7 ਫੁੱਟਾ rotavator ਹੈ ਜੀ, 2018 ਮਾਡਲ rotavator ਆ, 7 ਫੁੱਟਾ। ਰੰਗ ਇਹਦਾ ਆਪਾਂ ਕਰਿਆ, ਕੰਮ ਕੁੰਮ ਬਾਈ ਇਹਦਾ ਬਿਲਕੁਲ ਓਕੇ ਆ। ਗਰਾਰੀਆਂ ਵੀ ਬਿਲਕੁਲ ਵਿੱਚ ਨਵੀਆਂ ਹੀ ਨੇ ਜੀ, ਓਰੀਜਨਲ ਸ਼ਕਤੀਮਾਨ ਵਾਲੀਆਂ ਨੇ ਜੀ। ਤੇ ਆਹ ਦੇਖ ਲਓ, ਗੇਅਰ 'ਚ ਢਿੱਲ ਜਮਾਂ ਹੀ ਨਹੀਂ ਹੈਗੀ ਜੀ। ਬਲੇਡ ਬਿਲਕੁਲ ਨਵੇਂ, ਦੇਖੋ ਜੀ, ਬਿਲਕੁਲ ਨਵੇਂ ਬਲੇਡ। ਕਿਸੇ ਨੇ ਵੀ ਬਾਈ ਇਹ rotavator ਲੈਣਾ ਹੋਇਆ ਤਾਂ ਦੱਸਿਓ ਜਰੂਰ। ਕੰਮ ਕਿਵੇਂ ਕਰਦੇ ਆ, ਆਹ ਦੇਖੋ ਜੀ, ਕੱਲਾ ਕੱਲਾ ਖੋਲ ਕੇ। ਇਹਦਾ ਵੀ ਯਾਨੀ ਕਿ ਰੰਗ ਹੋ ਗਿਆ ਸ਼ਕਤੀਮਾਨ ਦਾ, ਇਹ ਵੀ 7 ਫੁੱਟਾ ਹੀ ਆ ਜੀ। ਤੇ ਇਹ ਵੀ 7 ਫੁੱਟਾ। ਇਹਦੀਆਂ ਗਰਾਰੀਆਂ ਦੇਖੋ, ਆਹ ਦੇਖੋ, ਨਾਲ ਦੀਆਂ ਗਰਾਰੀਆਂ ਨੇ ਜੀ। ਤੇ ਗਰਾਰੀਆਂ ਦੇਖੋ, ਹਜੇ ਬਿਲਕੁਲ ਵੀ ਘਸੀਆਂ ਨਹੀਂ ਹੈਗੀਆਂ ਵੀਰੇ। ਸ਼ਕਤੀਮਾਨ ਦੀ ਓਰੀਜਨਲ ਗਰਾਰੀਆਂ ਨੇ ਜੀ ਨਾਲ। ਦੇਖੋ ਜੀ, ਐਦਾਂ ਬਾਈ ਅਸੀਂ ਪ੍ਰੋਪਰ ਕੰਮ ਕਰਕੇ ਪਹਿਲਾਂ ਕੰਮ ਕਰੀਦਾ, ਫੇਰ ਉਹ ਤੋਂ ਬਾਅਦ ਰੰਗ ਕਰੀਦਾ, ਫੇਰ ਆਪਾਂ ਬਾਈ ਇਹ ਸੇਲ ਕਰਨਾ। ਇਹ ਵੀ ਦੇਖੋ 7 ਫੁੱਟਾ ਚੱਲ ਰਿਹਾ ਕੰਮ ਇਹਦਾ। ਪਰਲੀ ਪਲੇਟ ਇਹਦੀ ਸਾਰੀ ਖੋਲੀ ਹੋਈ ਆ, ਬਾਡੀ ਦਾ ਇਹ ਉੱਪਰੋਂ ਰੰਗ ਹੋ ਗਿਆ, ਬਾਕੀ ਗੇਅਰ ਦਾ ਕਰ ਰਹੇ ਆ।
ਬਾਈ ਥੱਲੇ ਵੈਲਡਿੰਗ ਕਰਾ।
ਹੈਂ, ਕਿਵੇਂ ਕਿਵੇਂ?
ਥੱਲੇ ਟੁੱਟਿਆ ਸੀ, ਵੈਲਡਿੰਗ ਕਰਾਇਆ ਹੋਇਆ।
ਹਾਂ, ਉਹ ਵੀ ਜਿਹੜੀ ਰਿਪੇਅਰ ਹੋਈ ਇਹਦੀ ਆਪਾਂ ਫੁੱਲ ਕਰਨੀ ਆ। ਜਿਵੇਂ ਥੱਲੋਂ ਕਿਤੋਂ ਵੀ ਮਾੜਾ ਮੋਟਾ ਕਰੈਕ ਸੀਗਾ, ਜਿਵੇਂ ਪਿੱਛੇ ਵਾਲਾ ਫੱਟਾ, ਉੱਥੋਂ ਵੀ ਵੈਲਡਿੰਗ ਪੂਰੀ ਵਧੀਆ ਕਰਾ ਕੇ ਆਪਾਂ ਦਿੱਤਾ ਹੈ। ਤੇ ਦੇਖੋ, ਬਿਲਕੁਲ ਵਧੀਆ ਤਿਆਰ ਕਰਕੇ ਦਵਾਂਗੇ। ਇਹਦੀ ਚੱਲ ਰਹੀ ਹੈ, ਇਹਦਾ ਬਲੇਡ ਖੋਲ੍ਹਣੇ ਆ ਥੱਲੋਂ, ਰੰਗ ਇਹਦਾ ਕਰਨਾ। ਤੇ ਇਹਦਾ ਬਾਈ ਚੱਲ ਰਿਹਾ ਕੰਮ ਆ, ਦੇਖੋ ਇਹਨੂੰ ਰਗੜ ਰਹੇ ਆ। ਦੇਖੋ ਆਪੇ ਪਲੇਟ ਇੱਧਰੋਂ ਸਾਫ਼ ਕੱਢੀ ਹੋਈ ਹੈ, ਇੱਧਰੋਂ ਫੱਟਾ ਦੇਖੋ ਬਿਲਕੁਲ ਸਾਫ਼ ਕੱਢਿਆ ਹੈ। ਗੇਅਰ ਦੇਖੋ ਜੀ, ਯਾਨੀ ਬਿਲਕੁਲ ਓਕੇ ਕੰਮ ਕਰਕੇ ਦੇਣਾ ਬਾਈ।
ਤੇ ਗੇਅਰ ਗੂਰ ਇਹਦਾ ਖੋਲ੍ਹ ਕੇ ਦੇਖਿਆ, ਬਿਲਕੁਲ ਓਕੇ, ਸਾਫ਼ ਪਿਆ ਜੀ ਪੂਰਾ ਵਧੀਆ ਯਾਰ, ਕੰਮ ਕਰਕੇ ਦਵਾਂਗੇ। ਕਿਸੇ ਨੇ ਵੀ ਕੋਈ ਸ਼ਕਤੀਮਾਨ ਦੇ, ਯਾਨੀ ਕਿ 7 ਫੁੱਟ 7 ਫੁੱਟ ਰੋਟਾਵੇਟਰ ਨੇ, ਆ ਵੀ 7 ਫੁੱਟ ਆ, ਇਹ ਵੀ 7 ਫੁੱਟ ਆ ਤੇ ਉਹ ਵੀ 7 ਫੁੱਟ ਆ। ਤਿੰਨਾਂ ਚੋਂ ਕਿਸੇ ਨੇ ਵੀ ਕੋਈ ਵੀ ਰੋਟਾਵੇਟਰ ਲੈਣਾ ਹੋਇਆ ਬਾਈ ਜੀ ਦੱਸ ਦਿਓ। ਤੇ ਮਾਡਲ ਤੁਹਾਨੂੰ ਦੱਸ ਦਈਏ, 18 ਮਾਡਲ ਆ, 17 ਮਾਡਲ, 17 ਮਾਡਲ, ਦੋ 17 ਮਾਡਲ ਨੇ, ਇੱਕ 18 ਮਾਡਲ ਆ ਜੀ। ਕੋਈ ਵੀ ਰੋਟਾਵੇਟਰ ਕਿਸੇ ਨੇ ਲੈਣਾ ਹੋਇਆ ਬਾਈ ਜੀ ਸੰਪਰਕ ਕਰਿਓ ਜਰੂਰ। ਸ਼ਕਤੀਮਾਨ ਕੰਪਨੀ ਦਾ ਤਿਆਰ ਹੋਇਆ ਹੈ ਫੁੱਲ ਜੀ, ਰੰਗ ਰੁੰਗ ਸਾਰਾ ਹੋਇਆ ਹੈ। ਤੇ ਤਵੀਆਂ ਦੀ ਗੱਲ ਕਰੀਏ, ਸਾਰਿਆਂ ਦੇ ਇੱਕ ਪਾਸਿਓਂ ਤਵੀ ਹੈ, ਇੱਧਰ ਵੀ ਇੱਕੋ ਆ ਸੈਮੀ ਚੈਂਪੀਅਨ ਰੋਟਾਵੇਟਰ ਆ, ਉੱਧਰ ਵੀ ਇੱਕ ਆ। ਬਲੇਡ ਸਾਰਿਆਂ ਨੂੰ ਨਵੇਂ ਪਾ ਕੇ ਦੇਵਾਂਗੇ, ਪ੍ਰੋਪਰ ਓਕੇ ਕੰਮ ਕਰਕੇ। ਤੇ ਇੱਧਰ ਚੱਲ ਰਿਹਾ ਬੇਲਰਾਂ ਦਾ ਕੰਮ। ਤੇ ਬਾਕੀ ਆ ਮਾਲ ਆ ਗਿਆ ਬਾਈ ਹੋਰ ਨਵਾਂ, ਇਹਨੂੰ ਹਜੇ ਆਪਾਂ ਕਿਸੇ ਪਾਸੇ ਲਾਉਣਾ, ਅੱਧਾ ਕੁ ਲਾਤਾ, ਸਿਰੇ ਤੱਕ ਮਾਲ ਸੀ ਜਿਵੇਂ, ਉਹ ਵੀ ਨਵਾਂ ਹੀ ਪਿਆ। ਆ ਦੇਖੋ ਮਲਚਰ ਆ ਗਏ ਜੀ, ਆ ਰੋਟਾਵੇਟਰ ਆ ਗਏ ਜੀ ਹੋਰ ਨਵੇਂ। ਤੇ ਆ ਇਹਦੀ ਸਰਵਿਸ ਹੋ ਕੇ ਚੱਲੀ ਹੈ ਜੀ ਰੋਟਾਵੇਟਰ ਦੀ। ਤੇ ਹੋਰ ਤੁਹਾਨੂੰ ਦਿਖਾਉਂਦੇ ਇੱਕ ਨਵੇਂ ਮਾਡਲ ਦੇ ਵਿੱਚ ਰੋਟਾਵੇਟਰ ਜਿਹੜਾ ਆਇਆ ਸ਼ਕਤੀਮਾਨ ਦਾ, ਇਹਨੂੰ ਵਿਰਾਟ ਕਹਿ ਦਿੰਦੇ ਆ। ਆਹ ਦੇਖੋ ਰੋਟਾਵੇਟਰ, 9 ਫੁੱਟਾ ਰੋਟਾਵੇਟਰ, ਦੇਖੋ ਕਿੱਡਾ ਉੱਚਾ ਲੰਬਾ ਰੋਟਾਵੇਟਰ ਹੈ ਜੀ। ਤੇ ਜੇ ਤੁਸੀਂ ਬਲੇਡ ਦੇਖੋ, ਦੇਖੋ ਕਿੱਡੇ ਚੌੜੇ ਬਲੇਡ ਨੇ ਜੀ। ਤੇ ਰੂਟਰ ਦੇਖੋ ਜੀ, ਕਿੰਨਾ ਚੌੜਾ ਰੂਟਰ ਹੈ ਇਹਦਾ, ਥੱਲੇ ਵਾਲਾ ਡਬਲ ਪੱਤੀ ਦਾ ਰੂਟਰ ਹੈ ਜੀ। ਤੇ ਡੂੰਘਾਈ ਦੇਖੋ, ਤੁਹਾਡੇ ਹਿਸਾਬ ਨਾਲ ਡੂੰਘਾਈ ਦੇਖੋ ਕਿੰਨੀ ਜਾਊਗੀ ਆਮ ਰੋਟਾਵੇਟਰ ਨਾਲ। ਜੇ ਤੁਸੀਂ ਆਮ ਰੋਟਾਵੇਟਰ ਦਾ ਰੂਟਰ ਦੇਖੋ, ਬਹੁਤ ਛੋਟਾ ਹੈ ਜੀ ਇਹਦੇ ਨਾਲੋਂ। ਤੇ ਇਹ ਸ਼ਕਤੀਮਾਨ ਦਾ ਪੂਰਾ ਹੈਵੀ ਜਿਹਾ ਰੋਟਾਵੇਟਰ। ਤੇ ਬਾਕੀ ਆ ਘੋੜੀ ਘਾੜੀ ਦੇਖੋ, ਰੋਟਾਵੇਟਰ ਦਾ ਗੇਅਰ ਵੀ ਬਹੁਤ ਹੈਵੀ ਹੈ ਜੀ। ਤੇ ਆਮ ਜਿਹੜਾ ਰੋਟਾਵੇਟਰ ਆ ਬਾਈ ਜੀ, ਜਿਵੇਂ ਆਹ ਰੋਟਾਵੇਟਰ ਹੋਇਆ 9 ਫੁੱਟ ਚ, ਉਹ 5 ਕੁਆਂਟਲ 60 ਕਿਲੋ ਦੇ weight ਚ ਆਉਂਦਾ। ਜਿਹੜਾ ਇਹ ਸ਼ਕਤੀਮਾਨ ਦਾ ਰੋਟਾਵੇਟਰ ਆਇਆ ਬਾਈ ਜੀ, ਹੈਵੀ ਗੇਅਰ ਵਾਲਾ ਤੇ ਹੈਵੀ ਆ ਸਾਰਾ ਕੁਝ ਇਹਦਾ। ਤੇ ਇਹ ਬਾਈ 8 ਕੁਆਂਟਲ 66 ਕਿਲੋ ਵਾ, 9 ਕੁਆਂਟਲ ਦੇ ਕਰੀਬ ਇਹ ਰੋਟਾਵੇਟਰ ਚੱਲ ਜਾਂਦਾ। ਇਹਦਾ weight 9 quintal ਦੇ ਕਰੀਬ ਆ, 9 ਫੁੱਟ ਆ। ਤੇ ਸਪੈਸ਼ਲ ਡਿਮਾਂਡ ਤੇ ਮੰਗਾਉਂਦੇ ਹੁੰਦੇ ਜੀ ਆਪਾਂ। ਇਹ ਵਿਰਾਟ ਰੋਟਾਵੇਟਰ ਆ ਜੀ। ਤੇ ਗੇਅਰ ਇਹਦਾ ਬਾਈ ਫੁੱਲ ਹੈਵੀ, ਫੁੱਲ ਹੈਵੀ ਗੇਅਰ ਆ। ਕਿਸੇ ਨੇ ਵੀ ਇਹ ਰੋਟਾਵੇਟਰ ਲੈਣਾ ਹੋਇਆ ਜ਼ਰੂਰ ਦੱਸਿਓ, ਪਰ ਇਹਦੀ ਮਤਲਬ ਰੇਟ ਕਾਫੀ ਜ਼ਿਆਦਾ ਵਾ। ਦੇਖੋ ਜੀ, ਉੱਚਾ ਵੀ ਬਹੁਤ ਆ ਤੇ ਡੂੰਘਾ ਵੀ ਬਹੁਤ ਜਾਊਗਾ ਜੀ ਇਹ। ਤੇ ਕਾਫੀ ਜ਼ਿਆਦਾ ਰੇਟ ਆ ਬਾਈ ਜੀ ਇਹਦਾ। ਇਹਦੇ ਬਾਰੇ ਵੀ ਆਪਾਂ ਫੁੱਲ ਜਾਣਕਾਰੀ ਵਾਲੀ ਵੀਡੀਓ ਪਾਵਾਂਗੇ ਤੁਹਾਨੂੰ। ਜੇ ਕਿਤੇ ਗਿਆ, ਕਿਤੇ ਜਾਣਾ ਹੋਇਆ, ਤੁਹਾਨੂੰ ਚੱਲਦਾ ਵੀ ਦਿਖਾਵਾਂ ਵੀ ਕਿੱਦਾਂ ਦਾ ਇਹ ਚੱਲਦਾ, ਕਿੰਨੀ ਡੂੰਘਾਈ ਕਰਦਾ।
ਪੂਰੀ ਡਿਟੇਲ 'ਚ ਵੀਡੀਓ ਬਣਾਵਾਂਗੇ, ਇਸ ਕਰਕੇ YouTube channel ਨੂੰ ਬਾਈ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਤੇ ਸਬਸਿਡੀਆਂ ਬਾਈ ਆਈਆਂ ਨੇ ਨਵਾਂ, CPD 'ਚ ਵੀ ਆਈਆਂ ਤੇ ਸਵੈਮ 'ਚ ਵੀ ਆਈਆਂ। ਉਹ ਕਿਹੜੀਆਂ ਕਿਹੜੀਆਂ ਸਬਸਿਡੀ ਆਈਆਂ, ਉਹ ਅਗਲੀ ਵੀਡੀਓ 'ਚ ਦੱਸਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੇ ਵੀਡੀਓ ਦੇਖਣੀ। ਬਾਕੀ ਬਾਈ ਕਿਸੇ ਨੇ ਬਾਈ ਕੋਈ ਵੀ ਇੰਪਲੀਮੈਂਟ ਲੈਣਾ ਹੋਵੇ ਤਾਂ ਆਪਣੇ ਨਾਲ ਬਾਈ ਜੀ ਸੰਪਰਕ ਕਰ ਸਕਦਾ। ਆਪਣੇ ਕੋਲ ਰੋਟਾਵੇਟਰ ਤੋਂ ਲੈ ਕੇ ਲੇਜ਼ਰ ਕਰਾਹ, ਗੱਠ ਬਣਾਉਣ ਵਾਲੇ ਬੇਲਰ ਤੇ ਬਾਕੀ ਹੋਰ ਵੀ ਤੁਹਾਨੂੰ ਦਿਖਾ ਦਿੰਦੇ ਆ। ਆਪਣੇ ਕੋਲ ਆਹ ਛੋਟੇ ਰੋਟਾਵੇਟਰ ਵੀ ਹੁੰਦੇ ਆ, ਜੇ ਕਿਸੇ ਨੇ ਗੰਨਾ ਗੁੰਨਾ ਗਡਾਈ ਵਾਸਤੇ ਜਾਂ ਉੱਦਾਂ ਬਾਗਬਾਨੀ ਵਾਸਤੇ ਲੈਣੇ ਹੋਣ। ਆਪਣੇ ਕੋਲ ਬਾਈ ਜੀ BCS company ਦੇ ਹੁੰਦੇ ਨੇ, BCS made in Italy. ਜਿਵੇਂ ਆਪਣੇ 55-60 ਹਜ਼ਾਰ ਤੋਂ ਲੈ ਕੇ 2 ਲੱਖ, 3 ਲੱਖ ਇੱਥੇ ਤੱਕ ਹੁੰਦੇ ਨੇ ਬਾਈ ਜੀ ਇਹ BCS company ਦੇ। ਤੇ ਬਾਕੀ ਇਹ ਰੋਟਾਵੇਟਰ ਦੇ ਥੱਲੇ ਲੱਗ ਜਾਂਦਾ, ਟਾਇਰ ਖੋਲ੍ਹੋ, ਟਾਇਰ ਖੋਲ੍ਹ ਕੇ ਇਹ 'ਚ ਰੋਟਾਵੇਟਰ ਲੱਗ ਜਾਂਦਾ। 3 ਫੁੱਟ ਦੇ ਕਰੀਬ ਬਾਈ ਇਹ 'ਚ ਰੋਟਾਵੇਟਰ ਲੱਗ ਜਾਂਦਾ, 2.5 ਤੋਂ ਲੈ ਕੇ 3 ਫੁੱਟ ਦੇ ਕਰੀਬ। ਉਹਨੂੰ ਜਿੰਨਾ ਮਰਜ਼ੀ ਛੋਟਾ ਕਰ ਲਓ, ਜਿੰਨਾ ਮਰਜ਼ੀ ਵੱਡਾ ਕਰ ਲਓ, ਤੁਸੀਂ ਆਪਦੇ ਫਸਲ ਦੇ ਹਿਸਾਬ ਨਾਲ 2 ਫੁੱਟ ਦੇ ਵਿੱਚ 18 ਇੰਚ ਜਾਂ 1.5 ਫੁੱਟ, ਜਿੰਨਾ ਕਰਨਾ ਕਰ ਸਕਦੇ ਹੋ ਤੁਸੀਂ ਇਹਨੂੰ। ਐਡਜਸਟ ਹੋ ਕੇ ਬਾਈ ਜੀ ਇਹ ਚੱਲ ਜਾਂਦਾ ਤੇ ਬਹੁਤ ਵਧੀਆ ਚੱਲਦਾ। ਵੀਡੀਓ ਪਾਈਆਂ ਵੀ ਹੋਈਆਂ ਨੇ ਆਪਾਂ ਜੀ ਇਹਦੇ ਵਿੱਚ, ਜਦੋਂ ਆਪਾਂ ਡੈਮੋ ਦੇ ਕੇ ਆਉਂਦੇ ਆ ਜੀ। ਤੇ ਹੋਰ ਵੀਰੇ ਸੁਪਰ ਸੀਡਰ ਆਪਣੇ ਕੋਲ ਖੜ੍ਹੇ ਨੇ ਜੀ, ਹੋਰ ਨਵੇਂ ਆ ਗਏ। ਰੋਟਾਵੇਟਰ ਤਾਂ ਪਈ ਪਏ ਨੇ 9-10 ਫੁੱਟ ਜਿੰਨਾ ਵੀ ਹੈਗਾ। ਤੇ ਇੱਕ ਹੋਰ ਵੀਰੇ ਸਪਰੇਅ ਪੰਪ, ਇਹ ਆਪਣਾ ਸਪਰੇਅ ਪੰਪ ਆਉਂਦਾ ਜੀ ਸ਼ਕਤੀਮਾਨ ਕੰਪਨੀ ਦਾ। ਇਹਦੇ ਬਾਰੇ ਵੀ ਵੀਡੀਓ ਪਾਈ ਹੋਈ ਹੈ ਜੀ ਆਪਾਂ ਰਕਸ਼ਸ, ਇਹਦੇ ਬਾਰੇ ਵੀ ਆਪਾਂ ਵੀਡੀਓ ਪਾਈ ਹੋਈ ਹੈ, 600 ਲੀਟਰ ਵਾਲੇ ਤੇ 400 ਲੀਟਰ ਵਾਲਾ, ਕਿੱਦਾਂ ਇਹ ਕੰਮ ਕਰਦਾ, ਕਿਵੇਂ ਸਪਰੇਅ ਕਰਦਾ, ਸਾਰੀ ਜਾਣਕਾਰੀ ਆਪਾਂ YouTube ਤੇ ਪਈ ਆ ਆਪਣੀ। ਇਸ ਵੀਡੀਓ ਤੋਂ ਪਹਿਲਾਂ ਵੀਡੀਓ ਆਪਾਂ ਪਾਈ ਹੋਈ ਆ। ਇਹ ਵੀ ਕਿਸੇ ਨੇ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰਿਓ। ਇਹਦੇ ਫਾਇਦੇ ਬਹੁਤ ਨੇ ਬਾਈ ਸਪਰੇਅ ਦੇ, ਕੋਸਟਲੀ ਜ਼ਰੂਰ ਆ। ਕੋਸਟਲੀ ਤਾਂ ਕਰਕੇ ਆ ਬਾਈ ਜੀ, ਇਹਦੇ ਵਿੱਚ ਜਿਹੜੀਆਂ ਡਾਇਫਰਾਮ ਪੰਪ ਹੁੰਦਾ, ਇਹ ਵੀ ਮੇਡ ਇਨ ਇਟਲੀ ਆ, ਤੇ ਬਾਕੀ ਨਿਊਜ਼ਲਾਂ ਮੇਡ ਇਨ ਇਟਲੀ ਆ। ਤੇ ਬਾਈ ਸਪਰੇਅ ਕਰਦਾ ਜਦੋਂ, ਇਹ ਨਹੀਂ ਹੈਗਾ ਵੀ ਤੁਸੀਂ ਪਾਣੀ ਦਾ ਛੱਟਾ ਡੇਗਤਾ। ਜੇ ਪਾਣੀ ਦਾ ਛੱਟਾ ਡਿੱਗ ਗਿਆ ਬਾਈ ਜੀ, ਤਾਂ ਉਹ ਜਿਹੜਾ ਪੱਤੇ ਦੇ ਉੱਪਰ ਟਿਕਦਾ ਨਹੀਂ ਹੈਗਾ, ਉਹਦੀ ਸਪਰੇਅ ਦਾ ਫਾਇਦਾ ਨਹੀਂ ਕੋਈ। ਇਹ ਇੱਕਦਮ ਧੁੰਦ ਬਣਾ ਕੇ ਸਪਰੇਅ ਕਰਦਾ, ਜੋ ਸਾਰਾ ਪੱਤੇ ਤੇ ਟਿਕਦਾ ਪਾਣੀ ਇਹਦਾ, ਤੇ ਬਿਲਕੁਲ ਵਧੀਆ ਅਸਰ ਕਰਦੀ ਹੈ ਸਪਰੇਅ, ਤਾਂ ਕਰਕੇ ਥੋੜ੍ਹਾ ਜਿਹਾ ਕੋਸਟਲੀ ਆ। ਇੱਕ ਵਾਰ ਵਰਤ ਕੇ ਜ਼ਰੂਰ ਦੇਖੋ। ਤੇ ਇਸ ਟਾਈਮ ਇਹਦੇ ਉੱਤੇ ਸਬਸਿਡੀ ਵੀ ਚੱਲਦੀ ਆ। ਉਹ ਕੱਲ੍ਹ ਨੂੰ ਜਿਹੜੀ ਆਪਾਂ ਵੀਡੀਓ ਅਪਲੋਡ ਕਰਨੀ, ਉਹਦੇ ਵਿੱਚ ਦੱਸਾਂਗੇ ਵੀ ਕਿੰਨੀ ਸਬਸਿਡੀ ਆ, ਕਿਆ ਸਿਸਟਮ ਆ ਸਾਰਾ। ਤੇ ਕਿਸੇ ਨੇ ਵੀ ਕੋਈ ਵੀ ਇੰਪਲੀਮੈਂਟ ਲੈਣਾ ਹੋਵੇ, ਸੰਪਰਕ ਜ਼ਰੂਰ ਕਰਿਓ ਜੀ ਆਪਣੇ ਨਾਲ। ਹਾਂਜੀ ਬਾਈ ਜੀ, ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਜਿਹੜੀ ਜਾਣਕਾਰੀ ਦਿੱਤੀ ਹੈ, ਜਿਹੜੀ ਚੀਜ਼ਾਂ ਦਿਖਾਈਆਂ, ਤੁਹਾਨੂੰ ਕਿੱਦਾਂ ਦੀ ਆਪਣੀ ਵੀਡੀਓ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਅਗਲੀ ਵੀਡੀਓ 'ਚ ਦੱਸਾਂਗੇ ਸਬਸਿਡੀਆਂ ਕਿਹਦੇ ਕਿਹਦੇ ਤੇ ਆਉਣੀਆਂ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।